ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਸੰਗਤ ਹਾਜ਼ਰ ਹੈ, 6 ਪੋਹ ਤੋਂ ਲੈ ਕੇ 13 ਪੋਹ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਤੋਂ ਸੇਵਾ ਲਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਨੌਜਵਾਨ ਸਿੰਘ ਸਭਾ ਜਿਹੜੀ ਇੱਥੋਂ ਦੀ ਲੋਕਲ ਸਾਰੇ ਹੀ ਸਿੰਘ ਹਨ, ਸਾਰਿਆਂ ਦਾ ਧੰਨਵਾਦ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ। ਆਉਣ ਵਾਲੇ ਜਿਹੜੇ ਸਮੇਂ ਹਨ, ਉਹਨਾਂ ਦੇ ਵਿੱਚ ਹੋਰ ਜਿਹੜੀ ਆ ਉਹ ਕੌਮ ਗੁਰੂ ਖਾਲਸਾ ਪੰਥ ਦੀ ਅਸੀਂ ਸੇਵਾ ਕਰ ਸਕੀਏ। ਸੋ ਅੱਜ ਆਪਣੇ ਕੋਲ ਦੋ ਸਿੰਘ ਹਨ, ਜਿਨ੍ਹਾਂ ਨੂੰ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼, ਜਿਹੜੇ ਗੁਰੂ ਪਾਤਸ਼ਾਹ ਦੇ ਕਕਾਰ ਹਨ, ਉਹ ਆਪਾਂ ਉਹਨਾਂ ਨੂੰ ਪਹਿਨਾਵਾਂਗੇ। ਜਦੋਂ ਵੀ ਕਿਤੇ ਸਮਾਂ ਬਣਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ, ਜਿੱਥੇ ਵੀ ਕਿਤੇ ਅੰਮ੍ਰਿਤ ਸੰਚਾਰ ਹੁੰਦਾ ਹੈ ਨੇੜੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਨੇੜੇ ਛੇਤੀ ਤੋਂ ਛੇਤੀ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਜਿਹੜੇ ਉਹ ਖੰਡੇ ਦੀ ਪਹੁਲ ਲੈਣ। ਗੁਰੂ ਪਾਤਸ਼ਾਹ ਮਹਾਰਾਜ ਦਾ ਜਿਹੜਾ ਸਿਰ ਆ ਪੰਜਾਂ ਦੇ ਰੂਪ ਦੇ ਵਿੱਚ, ਉਹ ਸਿਰ ਤੇ ਹੱਥ ਰਖਾ ਕੇ ਜਿਹੜਾ ਆਪਣਾ ਆਉਣ ਵਾਲਾ ਜਿਹੜਾ ਸਮਾਂ ਹੈ, ਜੋ ਆਪਣਾ ਆਤਮਿਕ ਜਿਹੜਾ ਸਫ਼ਰ ਹੈ, ਉਹਨੂੰ ਸ਼ੁਰੂ ਕਰਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ। ਸੋ ਜਿਹੜੇ ਦੋਵੇਂ ਹੀ ਸਿੰਘ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਉਹ ਇੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਚ ਆਣ ਕੇ ਸਜਣ। ਅੰਕਲ ਨੂੰ ਵੀ ਬੇਨਤੀ ਹੈ ਕਿ ਉਹਨਾਂ ਨੂੰ ਜਿਹੜੇ ਆ ਕਕਾਰ ਆ, ਕਿਰਪਾਨਾਂ ਆਪਾਂ ਭੇਂਟ ਕਰਾਂਗੇ। ਜਿਹੜੇ ਕਛਹਿਰੇ ਆ, ਕੰਘੇ ਆ, ਉਹ ਆਪਾਂ ਬਾਅਦ ਦੇ ਵਿੱਚ ਬਾਹਰ ਜਾ ਕੇ ਉਹ ਆਪਾਂ ਉਹਨਾਂ ਨੂੰ ਦੇ ਦੇਵਾਂਗੇ। ਭਾਜੀ ਸ਼ਵਿੰਦਰ ਨੂੰ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਜਿਹੜੇ ਕੰਘੇ ਹਨ ਜਾਂ ਕਛਹਿਰੇ ਹਨ, ਉਹ ਸਿੰਘਾਂ ਨੂੰ ਦਿੱਤੇ ਜਾਣ। ਇਹ ਬਹੁਤ ਵੱਡੀ ਸੇਵਾ ਹੈ। ਸੰਗਤ ਜੀ, ਗੁਰੂ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਹਨ, ਦਾਨ ਦਿਓ ਇਨਹੀ ਕੋ ਫਲੋ ਹੈ। ਕਿ ਜਿਹੜਾ ਦਾਨ ਦੇਣਾ ਵਾ ਗੁਰਸਿੱਖ ਨੇ, ਉਹ ਦਾਨ ਵੀ ਹਮੇਸ਼ਾ ਹੀ ਜਿਹੜਾ ਅੰਮ੍ਰਿਤਧਾਰੀ ਗੁਰਸਿੱਖ ਹੈ, ਉਹ ਵੇਖ ਕੇ ਦੇਣਾ ਕਿ ਇਹ ਬੰਦੇ ਨੇ ਕਿਰਪਾਨ ਪਾਈ ਹੋਈ ਹੈ। ਨਹੀਂ ਤਾਂ ਦੁਨੀਆ ਦੇ ਸੰਗਤ ਜੀ, ਸਾਰੀ ਦੁਨੀਆ ਨੂੰ ਲੋੜ ਹੈ ਪੈਸੇ ਦੀ, ਟਕੇ ਦੀ। ਸੋ ਹਮੇਸ਼ਾ ਹੀ ਜਿਹੜਾ ਦਾਨ ਦੇਣਾ, ਇਹ ਦੇਖ ਕੇ ਦਾਨ ਦੇਣਾ ਕਿ ਇਹ ਪੰਜ ਕਕਾਰੀ ਵਰਦੀ ਦਾ ਧਾਰਨੀ ਹੈ ਤੇ ਗੁਰੂ ਪਾਤਸ਼ਾਹ ਦਾ ਪੁੱਤਰ ਹੈ। ਸਭ ਤੋਂ ਪਹਿਲਾਂ ਦਾਨ ਉਹਨਾਂ ਨੂੰ ਦੇਣਾ ਤੇ ਉਹਨਾਂ ਨੂੰ ਦਾਨ ਦਿੱਤਾ ਹੋਇਆ ਹੀ ਫਲਦਾ ਹੈ। ਤੇ ਸਾਡੇ ਜਿਹੜੇ ਇਹ ਸਮਾਗਮ ਆ, ਇਹ ਕਰਵਾਏ ਹੀ ਤਾਂ ਹੀ ਸਫਲ ਆ, ਜੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਜਹਾਜ਼ੇ ਕੋਈ ਸਿੱਖ, ਕੋਈ ਭੈਣ, ਕੋਈ ਭਾਈ ਚੜ੍ਹਦਾ ਹੈ। ਸੋ ਮੈਂ ਬੇਨਤੀ ਕਰਦਾ, ਆਹ ਜਿਹੜਾ ਸਿੰਘ ਹੈ, ਇਹ ਨਾਂ ਇਹਦਾ ਭਾਈ ਦਾ ਪੰਕਜ ਕੰਬੋਜ ਹੈ, ਇਸ ਸਿੰਘ ਦਾ ਨਾਂ ਹਰਪ੍ਰੀਤ ਸਿੰਘ ਹੈ। ਸੋ ਸਾਰੇ ਇਹ ਸਿੰਘ ਜਾਣਦੇ ਹਨ, ਲੂਟਨ ਦੇ ਵਿੱਚ ਹੀ ਰਹਿੰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ। ਸੰਗਤ ਜੀ, ਸਾਰਿਆਂ ਨੇ ਅਰਦਾਸ ਕਰਨੀ ਹੈ ਕਿ Chardikala ਦੇ ਨਾਲ ਇਹਨਾਂ ਦਾ ਜਿਹੜਾ ਜੀਵਨ ਹੈ, ਇਹਨਾਂ ਦੀ ਜਿਹੜੀ ਸਿੱਖੀ ਹੈ, ਗੁਰੂ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ, ਇਹਨਾਂ ਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ।
ਬਹੁਤ ਦੁਨੀਆ ਮਖੌਲ ਕਰਦੀ ਆ, ਜਦੋਂ ਅੰਮ੍ਰਿਤ ਕੋਈ ਛਕਦਾ ਨਾ, ਕਈ ਹੱਸਦੇ ਆ, ਦੰਦ ਵੀ ਕੱਢਦੇ ਆ ਕਿ ਆਪਾਂ ਦੇਖਾਂਗੇ ਕਿੱਥੋਂ ਕੁ ਤੱਕ ਜਾਂਦੇ ਆ। ਸੋ ਜਦੋਂ ਗੁਰੂ ਮਹਾਰਾਜ ਦਾ ਆਸਰਾ ਲੈਂਦੇ ਆ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੋੜ ਨਿਭਦੀ ਹੈ। ਜਿਵੇਂ ਹੁਣੇ ਆਪਾਂ ਸਾਰਾ ਹੀ ਇਤਿਹਾਸ ਦੇਖਿਆ ਤੇ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸ਼ਹੀਦਾਂ ਦਾ ਇੱਥੇ ਪਹਿਰਾ ਹੈ, ਇਹਨਾਂ ਦੀ ਤੋੜ ਨਿਭੇਗੀ। ਸੋ ਆਪਾਂ ਇਹਨਾਂ ਨੂੰ ਹੁਣ ਜਿਹੜੇ ਆ ਸ਼ਸਤਰ ਭੇਂਟ ਕਰਦੇ ਹਾਂ, ਗੁਰੂ ਮਹਾਰਾਜ ਬਖਸ਼ਿਸ਼ ਕਰਨ ਜੀ। ਪਾ ਦਿਓ, ਪਾ ਦਿਓ ਬਾਈ। ਬੋਲੇ
ਸੋ ਨਿਹਾਲ।
ਸੋ ਸਾਰੇ ਹੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਗਤ ਨੂੰ ਬੇਨਤੀ ਆ, ਜਿਹੜੀਆਂ ਭੈਣਾਂ ਵਾ ਵਾਹਿਗੁਰੂ, 4 ਦਿਨਾਂ ਦੀ ਜ਼ਿੰਦਗੀ ਆਪਾਂ ਕਈ ਵਾਰੀ ਗੱਲ ਕੀਤੀ ਆ। ਇਸ ਗੱਲ ਤੋਂ ਇੱਥੇ ਬਹੁਤ ਬੰਦਿਆਂ ਨੂੰ ਲੱਗਦਾ ਵਾ, ਇੱਥੇ ਪਿੱਛੇ ਇੱਕ ਨੇ ਗੁੱਸਾ ਵੀ ਕਰ ਲਿਆ ਸੀ ਵੀ 4 ਦਿਨਾਂ ਦੀ ਜ਼ਿੰਦਗੀ ਨਹੀਂ ਹੈ, ਬੜੀ ਲੰਬੀ ਹੈ, ਘੜੀ ਦਾ ਨਹੀਂ ਪਤਾ ਕਦੋਂ ਪਟਾਕਾ ਪੈ ਜਾਣਾ। ਸੋ ਸਾਰਿਆਂ ਹੀ ਭੈਣਾਂ ਨੂੰ ਵੀ ਬੇਨਤੀ ਹੈ, ਗੁਰੂ ਪਾਤਸ਼ਾਹ ਦੀ ਜਿਹੜੀ ਆ ਉਹ ਖੁਸ਼ੀ ਲਈਏ। ਇਸ ਜੰਗ ਦੇ ਵਿੱਚ ਭੈਣ ਭਿੱਖਾਂ ਕੌਰ, ਉਹਨਾਂ ਦੇ ਨਾਲ ਹੋਰ ਵੀ ਬਹੁਤ ਭੈਣਾਂ ਨੇ ਜੋ ਜੰਗ ਦੇ ਜੌਹਰ ਵਿਖਾਏ ਆ। ਸੋ ਸਾਡੇ ਜਿਹੜੇ ਆਈਡੀਅਲ ਆ, ਸਾਡੇ ਜਿਹੜੇ ਨਾਇਕ ਆ, ਉਹ ਭੈਣਾਂ, ਉਹ ਆ ਇਤਿਹਾਸ ਦੇ ਜਿਹੜੇ ਪਾਤਰ, ਇਤਿਹਾਸ ਦੇ ਵਿੱਚ ਜਿਹੜੇ ਸ਼ਹੀਦ ਹੋਏ ਆ, ਨਾ ਕਿ ਟਿਕਟੌਕ ਤੇ ਇੰਸਟਾ ਤੇ ਆਪਾਂ ਦੇਖ ਦੇਖ ਕੇ ਉਹਨਾਂ ਵਾਂਗੂ ਸਾਰਾ ਹੀ ਆਪਣਾ ਲਿਬਾਸ ਆ, ਸਾਡਾ ਸਾਰਾ ਹੀ ਜਿਹੜਾ ਢਾਂਚਾ, ਉਹ ਸਾਰਾ ਹੀ ਇੱਕ ਪਾਸੇ ਨੂੰ ਗਵਰਨਮੈਂਟ ਦੀ ਇੱਕ ਸਾਜ਼ਿਸ਼ ਦੇ ਨਾਲ ਚਲੇ ਗਿਆ ਹੈ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਆਪਾਂ ਉਸ ਵਹਿਣ ਦੇ ਵਿੱਚ ਵਹਿ ਚੁੱਕੇ ਹਾਂ। ਜਿਸ ਤਰ੍ਹਾਂ ਗਾਇਕਾਂ ਦੇ ਮਗਰ ਲੱਗ ਕੇ ਸਾਡੇ ਜਿਹੜੇ ਭਰਾ ਹੈ ਉਹ ਦਾੜ੍ਹੀ ਵੀ ਕਟਾ ਲੈਂਦੇ ਹਨ, ਸਿਰ ਦੇ ਕੇਸ ਹਨ। ਭੈਣਾਂ ਵੀ ਇਸੇ ਤਰੀਕੇ ਦੇ ਨਾਲ, ਪਤਾ ਹੀ ਨਹੀਂ ਲੱਗ ਰਿਹਾ ਉਹ ਵਹਿਣ ਦੇ ਵਿੱਚ ਕਿਸ ਤਰ੍ਹਾਂ ਅਸੀਂ ਜਾਈ ਜਾ ਰਹੇ ਹਾਂ। ਸੋ ਗੁਰੂ ਮਹਾਰਾਜ ਨੂੰ ਅਰਦਾਸ ਕਰਨੀ, ਜਦੋਂ ਵੀ ਆਪਾਂ ਦੇਖਣਾ ਸੀ ਕਿਹਨਾਂ ਵਰਗੇ ਬਣਨਾ ਸੀ, ਭੈਣ ਭਿੱਖਾਂ ਕੌਰ ਵਰਗੇ ਬਣਨਾ, ਭੈਣ ਭਾਗ ਕੌਰ ਵਰਗੇ ਬਣਨਾ। ਸੋ ਆਪਾਂ ਭੈਣ ਮੁਮਤਾਜ ਦੀ ਗੱਲ ਕੀਤੀ ਸੀ, ਭੈਣ ਮੁਮਤਾਜ ਵਰਗੇ ਬਣਨਾ। ਸੋ ਸਾਰੇ ਹੀ ਅੱਗੇ ਆਓ, ਗੁਰੂ ਮਹਾਰਾਜ ਦੀ ਖੁਸ਼ੀ ਲਓ। ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।